ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਤੁਹਾਨੂੰ ਇੱਕ Ruhani ਸਟੋਰੀ ਸੁਣਾਉਂਦੇ ਹਾਂ, ਰੱਬ ਦਾ ਫਕੀਰ। ਬਹੁਤ ਪੁਰਾਣੀ ਗੱਲ ਹੈ, ਇੱਕ ਰੇਤਲਾ ਪਿੰਡ ਸੀ ਜਿਸ ਦਾ ਨਾਮ ਨੂਰ ਸੀ। ਇਸ ਪਿੰਡ ਵਿੱਚ ਨਾ ਕੋਈ ਮਹਿਲ ਸੀ, ਨਾ ਦੌਲਤ ਦੇ ਢੇਰ ਸੀ, ਪਰ ਇੱਥੇ ਇੱਕ ਚੀਜ਼ ਬਹੁਤ ਅਮੀਰ ਸੀ, ਉਹ ਸੀ ਭਗਤੀ। ਇਸ ਪਿੰਡ ਦੇ ਬਾਹਰ ਇੱਕ ਟੁੱਟੀ ਹੋਈ ਮਸਜਿਦ ਦੇ ਕੋਲ ਇੱਕ ਫਕੀਰ ਰਹਿੰਦਾ ਸੀ। ਲੋਕ ਉਸ ਨੂੰ ਸਿਰਫ਼ ਫਕੀਰ ਬਾਬਾ ਕਹਿੰਦੇ ਸਨ। ਨਾ ਉਸ ਦੇ ਕੋਲ ਘਰ ਸੀ, ਨਾ ਪਰਿਵਾਰ ਸੀ ਤੇ ਨਾ ਹੀ ਕੋਈ ਪਛਾਣ ਸੀ। ਪਰ ਉਸ ਦੇ ਕੋਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀ ਹੋਈ ਭਗਤੀ। ਹਰ ਸਵੇਰ ਫਕੀਰ ਬਾਬਾ ਰੇਤ ਤੇ ਨੰਗੇ ਪੈਰ ਚੱਲਦਾ, ਅਸਮਾਨ ਵੱਲ ਤੱਕਦਾ ਤੇ ਕਹਿੰਦਾ, ਮਾਲਕ, ਅੱਜ ਵੀ ਮੈਂ ਤੇਰੇ ਨਾਲ ਹਾਂ। ਉਹ ਨਾ ਕਿਸੇ ਤੋਂ ਮੰਗਦਾ ਤੇ ਨਾ ਕਿਸੇ ਨਾਲ ਸ਼ਿਕਾਇਤ ਕਰਦਾ। ਜੇ ਕਿਸੇ ਨੇ ਰੋਟੀ ਦਿੱਤੀ, ਉਹ ਰੱਬ ਦਾ ਸ਼ੁਕਰ ਕਰਦਾ। ਜੇ ਕਿਸੇ ਨੇ ਕੁਝ ਨਾ ਦਿੱਤਾ, ਉਹ ਫਿਰ ਵੀ ਰੱਬ ਦਾ ਸ਼ੁਕਰ ਕਰਦਾ। ਰਾਤ ਨੂੰ ਉਹ ਟੁੱਟੀ ਹੋਈ ਮਸਜਿਦ ਵਿੱਚ ਦੀਵੇ ਦੀ ਹਲਕੀ ਰੌਸ਼ਨੀ ਵਿੱਚ ਸਿਰ ਝੁਕਾ ਕੇ ਬੈਠਦਾ ਅਤੇ ਆਖਦਾ, ਮੈਂ ਤੈਨੂੰ ਨਹੀਂ ਵੇਖਿਆ ਮਾਲਕ, ਪਰ ਮੇਰਾ ਦਿਲ ਤੈਨੂੰ ਹਰ ਸਾਹ ਵਿੱਚ ਮਹਿਸੂਸ ਕਰਦਾ ਹੈ। ਪਿੰਡ ਦੇ ਲੋਕ ਕਈ ਵਾਰ ਉਸ ਦੀ ਪਰਖ ਕਰਦੇ। ਕੋਈ ਕਹਿੰਦਾ, ਫਕੀਰ, ਰੱਬ ਕਿੱਥੇ ਹੈ? ਫਕੀਰ ਹੱਸ ਕੇ ਕਹਿੰਦਾ, ਜਿੱਥੇ ਤੇਰਾ ਦਰਦ ਹੈ, ਉੱਥੇ ਮੇਰਾ ਰੱਬ ਹੈ। ਕੋਈ ਕਹਿੰਦਾ, ਜੇ ਰੱਬ ਨਾਲ ਇੰਨਾ ਪਿਆਰ ਹੈ ਤਾਂ ਤੈਨੂੰ ਸਭ ਕੁਝ ਕਿਉਂ ਨਹੀਂ ਮਿਲਿਆ? ਫਕੀਰ ਦੀਆਂ ਅੱਖਾਂ ਭਰ ਆਉਂਦੀਆਂ, ਜਿਸ ਨੇ ਰੱਬ ਨੂੰ ਪਾ ਲਿਆ, ਉਸ ਨੂੰ ਹੋਰ ਕੁਝ ਨਹੀਂ ਚਾਹੀਦਾ। ਲੋਕ ਹੱਸਦੇ, ਕੁਝ ਮਜ਼ਾਕ ਉਡਾਉਂਦੇ, ਪਰ ਫਕੀਰ ਕਦੇ ਗੁੱਸੇ ਵਿੱਚ ਨਹੀਂ ਆਇਆ। ਉਹ ਕਹਿੰਦਾ, ਰੱਬ ਮੇਰੀ ਰੱਖਿਆ ਕਰਦਾ ਹੈ, ਮੈਨੂੰ ਕਿਸੇ ਦੀ ਲੋੜ ਨਹੀਂ। ਇੱਕ ਰਾਤ ਭਿਆਨਕ ਤੂਫਾਨ ਆਇਆ। ਪਿੰਡ ਦੇ ਲੋਕ ਘਰਾਂ ਵਿੱਚ ਲੁਕ ਗਏ। ਕੋਈ ਵੀ ਫਕੀਰ ਨੂੰ ਪੁੱਛਣ ਨਹੀਂ ਆਇਆ।
ਮਸਜਿਦ ਦੀ ਛੱਤ ਟਪਕ ਰਹੀ ਸੀ। ਫ਼ਕੀਰ ਭਿੱਜਦਾ ਹੋਇਆ ਵੀ ਸਜਦੇ ਵਿੱਚ ਸੀ। ਉਸ ਨੇ ਕਿਹਾ, "ਮਾਲਿਕ, ਜੇ ਇਹ ਤੇਰੀ ਰਜ਼ਾ ਹੈ ਤਾਂ ਇਹ ਵੀ ਮੈਨੂੰ ਕਬੂਲ ਹੈ।" ਅਚਾਨਕ ਤੂਫ਼ਾਨ ਵਿੱਚ ਇੱਕ ਆਵਾਜ਼ ਆਈ। ਕੰਨਾਂ ਨਾਲ ਸੁਣਨ ਵਾਲੀ ਨਹੀਂ ਸੀ, ਪਰ ਦਿਲ ਨਾਲ ਮਹਿਸੂਸ ਕਰਨ ਵਾਲੀ ਸੀ। "ਫ਼ਕੀਰ, ਤੂੰ ਮੈਨੂੰ ਇੰਨਾ ਪਿਆਰ ਕਿਉਂ ਕਰਦਾ ਹੈਂ?" ਫ਼ਕੀਰ ਰੋ ਪਿਆ, "ਕਿਉਂਕਿ ਤੂੰ ਮੇਰੇ ਕੋਲ ਹੈਂ, ਜਦੋਂ ਦੁਨੀਆ ਮੇਰੇ ਕੋਲ ਨਹੀਂ।" ਅਚਾਨਕ ਮਸਜਿਦ ਵਿੱਚ ਨੂਰ ਹੀ ਨੂਰ ਫੈਲ ਗਿਆ। ਤੂਫ਼ਾਨ ਰੁਕ ਗਿਆ। ਫ਼ਕੀਰ ਨੇ ਸਿਰ ਝੁਕਾਇਆ। ਕੋਈ ਸ਼ਕਲ ਨਹੀਂ, ਕੋਈ ਸੂਰਤ ਨਹੀਂ, ਸਿਰਫ਼ ਨੂਰ ਹੀ ਨੂਰ ਸੀ। ਆਵਾਜ਼ ਆਈ, "ਮੰਗ ਜੋ ਮੰਗਣਾ।" ਫ਼ਕੀਰ ਨੇ ਸਿਰ ਫੇਰ ਝੁਕਾ ਲਿਆ, "ਮਾਲਿਕ, ਜੇ ਤੂੰ ਮੇਰੇ ਨਾਲ ਹੈਂ ਤਾਂ ਮੈਨੂੰ ਕੁਝ ਨਹੀਂ ਚਾਹੀਦਾ।" ਰੱਬ ਨੇ ਕਿਹਾ, "ਫ਼ਕੀਰ, ਤੂੰ ਮੈਨੂੰ ਨਹੀਂ ਮੰਗਿਆ, ਮੈਨੂੰ ਪਾ ਲਿਆ ਹੈ।" ਸਵੇਰ ਹੋਈ। ਪਿੰਡ ਵਾਲੇ ਆਏ। ਮਸਜਿਦ ਸਾਫ਼ ਸੀ। ਫ਼ਕੀਰ ਉੱਥੇ ਨਹੀਂ ਸੀ। ਸਿਰਫ਼ ਰੇਤ 'ਤੇ ਲਿਖਿਆ ਸੀ, "ਰੱਬ ਨੂੰ ਪਾਉਣ ਲਈ ਮਸਜਿਦ, ਮੰਦਰ ਨਹੀਂ, ਸਾਫ਼ ਦਿਲ ਚਾਹੀਦਾ ਹੈ।" ਉਸ ਦਿਨ ਤੋਂ ਨੂਰ ਦੇ ਲੋਕਾਂ ਨੇ ਰੱਬ ਨੂੰ ਮੰਗਣਾ ਛੱਡ ਕੇ ਰੱਬ ਨਾਲ ਪਿਆਰ ਕਰਨਾ ਸਿੱਖ ਲਿਆ, ਕਿਉਂਕਿ ਰੱਬ ਉਹਨਾਂ ਨੂੰ ਮਿਲਦਾ ਹੈ ਜੋ ਉਸ ਨੂੰ ਬਿਨਾਂ ਸਵਾਲਾਂ ਦੇ ਚਾਹੁੰਦੇ ਹਨ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ।